ਸੰਨ ਦੋ ਹਜ਼ਾਰ ਦੋ ਦਾ ਉਹ ਸਾਉਣ ਦਾ ਮਹੀਨਾ ਜੋ ਪੰਜਾਬ ਦੇ ਕਾਲੇ ਸੰਤਾਪ ਨੂੰ ਹੰਢਾਉਣ ਤੋਂ ਬਾਅਦ ਮਾਨਸਾ ਜ਼ਿਲ੍ਹੇ ਦੇ ਪਿੰਡ ਸਮਾਊਂ ਦੇ ਬਰੋਟੇ ਥੱਲੇ ਅਲੋਪ ਹੋ ਰਹੀਆਂ ਧੀਆਂ ਦੀਆਂ ਤੀਆਂ ਨੂੰ ਮੁੜ ਸੁਰਜੀਤ ਕਰਨ ਦਾ ਆਗਾਜ਼ ਕਰਨ ਜਾ ਰਿਹਾ ਸੀ, ਤੇ ਉਸੇ ਦਿਨ ਉਸ ਬਰੋਟੇ ਥੱਲੇ ਜਦੋਂ ਇੱਕ ਬੋਲੀ ਪੈਂਦੀ ਏ, ਤੀਆਂ ਆ ਗਈਆਂ ਤੀਆਂ ਦੇ ਦਿਨ ਨੇੜੇ, ਨੀ ਭੇਜੀ ਮਾਏ ਛੋਟੇ ਵੀਰ ਨੂੰ। ਇਹ ਬੋਲ ਸਮਾਊਂ ਪਿੰਡ ਤੋਂ ਪੰਜਾਬ ਦੀਆਂ ਖੁਸ਼ਨੁਮਾ ਫਿਜ਼ਾਵਾਂ 'ਚ ਘੁਲੇ ਤਾਂ ਦੇਖਦੇ ਹੀ ਦੇਖਦੇ ਸਾਰੇ ਪੰਜਾਬ 'ਚ ਪਿੰਡਾਂ ਦੇ ਬਰੋਟਿਆਂ ਹੇਠ ਕੁੜੀਆਂ ਚਿੜੀਆਂ ਇਕੱਠੀਆਂ ਕਿੱਕਲੀ ਪਾਉਣ ਲੱਗੀਆਂ। ਬੇਸ਼ੱਕ ਇਸ ਬਰੋਟੇ ਥੱਲੇ ਕੁੜੀਆਂ ਦਾ ਅਥਾਹ ਇਕੱਠ ਹੋਇਆ, ਪਰ ਉਸ ਵੇਲੇ ਪੰਜਾਬ ਦਾ ਸੀਨਾ ਹੋਰ ਵੀ ਚੌੜਾ ਹੋ ਗਿਆ ਜਦੋਂ ਇਹਨਾਂ ਤੀਆਂ ਦਾ ਆਗਾਜ਼ ਕਿਸੇ ਧੀ ਨੇ ਨਹੀਂ, ਸਗੋਂ ਸਮਾਊਂ ਪਿੰਡ ਦੇ ਇੱਕ ਪਤਲੇ ਲੰਬੇ ਤੇ ਸੋਹਣੇ ਗੱਭਰੂ ਨੇ ਸੱਭਿਆਚਾਰਕ ਵੰਨਗੀਆਂ 'ਚ ਗੁੜਤ ਇਸ ਸੋਹਣੇ ਨੌਜਵਾਨ pal singh samaon ਨੇ ਕੀਤਾ, ਜੋ ਅੱਜ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਪਿੰਡ ਦੀਆਂ ਇਹ ਚੰਦ ਕੁ ਕੁੜੀਆਂ ਤੋਂ ਸ਼ੁਰੂ ਹੋਇਆ ਮੇਲਾ ਅੱਜ ਸੰਸਾਰ ਪ੍ਰਸਿੱਧ ਹੋ ਚੁੱਕਾ ਹੈ। ਜਿਵੇਂ ਜਿਵੇਂ ਸਮਾਂ ਅੱਗੇ ਵਧਿਆ ਤਾਂ ਇਸ ਮੇਲੇ 'ਚ ਬਹੁਤ ਕੁਝ ਜੁੜਦਾ ਗਿਆ ਤੇ ਪਿਛਲੇ ਕਈ ਸਾਲਾਂ ਤੋਂ ਪੰਜਾਬ ਭਰ ਦੀਆਂ ਧੀਆਂ ਇਸ ਮੇਲੇ 'ਚ ਸ਼ਿਰਕਤ ਕਰਦੀਆਂ ਨੇ ਤੇ ਕਈ ਧੀਆਂ ਜਿਨ੍ਹਾਂ ਦੇ ਸਿਰ ਤੇ ਮਾਪਿਆਂ ਦਾ ਸਾਇਆ ਨਹੀਂ ਜਾਂ ਮਾਪੇ ਮੁੱਖ ਮੋੜ ਚੁੱਕੇ ਨੇ, ਉਹਨਾਂ ਨੂੰ ਸੰਧਾਰਾ ਦੇਣਾ ਵੀ ਸ਼ੁਰੂ ਕੀਤਾ। ਇਸ ਸੰਧਾਰੇ 'ਚ ਜਿੱਥੇ ਉਹਨਾਂ ਧੀਆਂ ਨੂੰ ਰਵਾਇਤੀ ਪਕਵਾਨ ਦਿੱਤੇ ਜਾਂਦੇ ਨੇ, ਉੱਥੇ ਹੀ ਪੀਪੇ 'ਚ ਪਾ ਕੇ ਅਥਾਹ ਪਿਆਰ ਵੀ ਦਿੱਤਾ ਜਾਂਦਾ ਹੈ ਤੇ ਉਹ ਹੱਸਦਿਆਂ ਹੱਸਦਿਆਂ ਇਹ ਪਿਆਰ ਕਬੂਲਦੀਆਂ ਅਤੇ ਉਹਨਾਂ ਦੀਆਂ ਅੱਖਾਂ ਵੀ ਨਮ ਹੋ ਜਾਂਦੀਆਂ ਤੇ ਕੁਝ ਪਲ ਲਈ ਇਹ ਸਾਰਾ ਮਾਹੌਲ ਗਮਗੀਨ ਹੋ ਜਾਂਦਾ। ਦਸ ਤੋਂ ਬਾਰਾਂ ਦਿਨ ਦੀਆਂ ਇਹ ਤੀਆਂ ਚੱਲਣ ਤੋਂ ਬਾਅਦ ਆਖਰੀ ਦਿਨ ਜਦੋਂ ਬੱਲੋ ਪਾਈ ਜਾਂਦੀ ਏ, ਜਿਸ ਵਿੱਚੋਂ ਜਿੱਤੀਆਂ ਕੁੜੀਆਂ ਦਾ ਝੁੰਡ ਅਗਲੇ ਸਾਲ ਇਸੇ ਬਰੋਟੇ ਥੱਲੇ ਤੀਆਂ ਦਾ ਆਗਾਜ਼ ਕਰਦਾ ਹੈ ਤੇ ਕਿਹਾ ਜਾਂਦਾ ਹੈ ਕਿ ਜਿਸ ਨੇ ਲਾਹੌਰ ਨਹੀਂ ਵੇਖਿਆ ਉਹਨੇ ਕੁਝ ਨਹੀਂ ਵੇਖਿਆ, ਪਰ ਮੇਰਾ ਇਹ ਕਹਿਣਾ ਹੈ ਕਿ ਜਿਸ ਨੇ pal singh samaon ਦੇ ਪਿੰਡ ਸਮਾਊਂ ਦੀਆਂ ਤੀਆਂ ਨਹੀਂ ਵੇਖੀਆਂ ਉਹਨੇ ਕੁਝ ਨਹੀਂ ਵੇਖਿਆ।